ਕਿਉਂਕਿ ਆਪਾਂ ਕਿੜ ਕੱਢਣੀ ਹੈ ਵੀ ਐਤਕੀ ਸੁੱਖਾ ਖੜਾ, ਇਹਨੂੰ ਠੋਕਣਾ। ਇਹ ਆਪਣੇ ਇਹ ਆਪਣੇ ਪਿੰਡਾਂ ਦੇ ਲੋਕਾਂ ਦਾ ਇਹ ਇਹ ਇੱਕ ਨਜ਼ਰੀਆ ਬਣ ਗਿਆ ਵੀ ਜਿਹੜਾ ਬੰਦਾ ਪੰਜ ਸੱਤ ਸਾਲ, ਦਸ ਸਾਲ ਰਾਜ ਕਰਦੇ, ਉਹਨੂੰ ਆਪਾਂ ਠੋਕਣਾ ਹੀ ਠੋਕਣਾ, ਜੋ ਮਰਜ਼ੀ ਹੋ ਜਾਏ। ਇਹ ਨਹੀਂ ਆਪਾਂ ਦੇਖਣਾ ਵੀ ਆਪਾਂ ਨੂੰ ਦਿੱਤਾ ਕੀ ਹੈ, ਇਹ ਦੇਖਣਾ ਵੀ ਦੂਜੇ ਬੰਦੇ ਨੇ ਜਨਾਨੀਆਂ ਨੂੰ ਕਹਿਤਾ ਜੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਨੱਬੇ ਪਰਸੈਂਟ ਜਨਾਨੀਆਂ ਨੇ ਉਧਰ ਵੋਟ ਪਾਤੀ। ਮਿਲ ਗਏ ਕਿਸੇ ਨੂੰ ਹਜ਼ਾਰ ਰੁਪਇਆ? ਹੁਣ ਤੁਹਾਨੂੰ ਸਾਲ ਰਹਿ ਗਿਆ, ਹੁਣ ਕਿਵੇਂ ਨਾ ਕਿਵੇਂ ਕਰਕੇ ਇਹ ਤੁਹਾਨੂੰ ਛੇ ਅੱਠ ਮਹੀਨੇ ਪੈਸੇ ਦੇ ਦੇਣਗੇ ਤੇ ਆਪਣੇ ਲੋਕਾਂ ਦੀ ਯਾਦਦਾਸ਼ਤ ਤਾਂ ਸਿਰਫ ਦੋ ਚਾਰ ਮਹੀਨੇ ਹੈ, ਫਿਰ ਆਪਾਂ ਉਹ ਸਾਰੇ ਭੁੱਲ ਜਾਣਗੇ ਵੀ ਸੱਠ ਹਜ਼ਾਰ ਰੁਪਇਆ ਬਣਦਾ, ਸੱਠ ਹਜ਼ਾਰ ਰੁਪਇਆ ਪੰਜ ਸਾਲਾਂ ਦਾ, ਤੇ ਆਪਾਂ ਨੂੰ ਛੇ ਹਜ਼ਾਰ ਰੁਪਇਆ ਦੇ ਕੇ ਫੇਰ ਠੱਗ ਲੈਣਗੇ। ਆਹ ਬਲਜਿੰਦਰ ਕੌਰ ਦੀਆਂ ਮੈਂ ਫੋਟੋਆਂ ਦੇਖ ਰਿਹਾ, ਪਿੰਡਾਂ 'ਚ ਜਾ ਰਹੀ ਆ, ਜਨਾਨੀਆਂ ਦੇ ਇਕੱਠ ਬੜੇ ਵੱਡੇ ਵੱਡੇ ਹੋ ਰਹੇ ਨੇ। ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਰਾਤ ਨੂੰ ਆ ਕੇ ਦੇਗੀ ਉਹਨਾਂ ਨੂੰ ਪੈਸੇ, ਕਦੋਂ ਦੇਗੀ, ਸਮਝ ਸਮਝ ਤੋਂ ਬਾਹਰ ਹੋਇਆ ਪਿਆ। ਕੋਈ ਸੁਣਵਾਈ ਨਹੀਂ ਹੈਗੀ, ਤੁਹਾਡੇ ਪਿੰਡ 'ਚ ਆਈ ਨਹੀਂ ਹੋਣੀ ਮੈਨੂੰ ਲੱਗਦਾ ਉਹ ਧੰਨਵਾਦ ਕਰਨ ਵਾਸਤੇ। ਦੋ ਵਾਰੀ ਐਮਐਲਏ ਬਣਾਤਾ ਤੁਸੀਂ ਉਹਨੂੰ, ਦੋ ਵਾਰੀ ਮੁਫਤ 'ਚ, ਜਮਾ ਮੁਫਤ 'ਚ, ਤੇ ਤੁਹਾਡੇ ਕੋਲੇ ਆ ਕੇ ਧੰਨਵਾਦ ਕਰਕੇ ਨਹੀਂ ਗਈ। ਹੋਰ ਦੱਸੋ। ਆ ਲਾਭਾ ਫਿਰਦਾ ਹੈਗਾ ਵਿਚਾਰਾ, ਆਇਆ ਹੈ ਮੇਰਾ ਅੜੀ ਹੈ, ਕਦੇ ਮੂਹਰੇ ਹੋ ਜਾਂਦਾ, ਕਦੇ ਮਗਰ ਹੋ ਜਾਂਦਾ, ਉਹਦੇ ਪੱਲੇ ਕੀ ਪਿਆ ਮੈਨੂੰ ਇਹ ਦੱਸੋ। ਸਿਰਫ ਐਂ ਕਹਿ ਕੇ ਵੀ ਮੈਂ ਐਮਐਲਏ ਦੇ ਮੰਤਰੀ ਦੇ ਨੇੜੇ ਆ, ਪਿੰਡ ਵਾਸਤੇ ਕੀ ਕੀਤਾ ਜੀ?